ਜਿਹੜਾ ਅੱਜ ਨਾ, ਉਹ ਲਓ ਜੀ, ਆ ਵੇਖੋ, ਆ ਪੈਲੀ ਦੇ ਵਿੱਚ ਅੱਗੇ ਰਾਹ ਬਣਾਇਆ ਨੇ।
ਡਿੱਗ ਵੀ ਗਿਆ, ਡਿੱਗ ਵੀ ਗਿਆ।
ਸ਼ਬਦਜੀਤ ਸਿੰਘ ਕਹਿੰਦਾ ਸੀ ਕਿ ਘੁੰਮਣ ਫਿਰਨ ਜਾਣਾ ਬਾਹਰ, ਤੇ ਮੈਂ ਕਿਹਾ ਚਲੋ ਘੁੰਮ ਫਿਰ ਆਉਂਦੇ ਹਾਂ। ਕੀ ਆ, ਮੀਂਹ ਆਉਣ ਲੱਗ ਪਿਆ? ਚਲੋ ਕੋਈ ਗੱਲ ਨੀ, ਤੂੰ ਪਰੇ ਕਰ ਲੈ ਸਾਈਕਲ, ਮੇਰੇ ਵਿੱਚ ਨਾ ਮਾਰ। ਕੀ ਹਰਿਆਲੀ ਕੀ ਆ? ਹਾਂਜੀ,
ਮੇਰੇ ਨੂੰ ਕੋਈ ਸੰਦ ਨਾ ਮਾਰ।
ਇਹ ਵੀਰੇ ਤੇਰੇ ਕੰਨਾਂ ਦੇ ਵੱਜ ਨਹੀਂ ਆ, ਕੁੱਤਾ ਹੀ ਅੱਗੇ।
ਹੱਟ ਤੇਰੀ ਬਾਤ ਤਾਂ।
ਸ਼ਬਦ ਵੀ ਨਹਾ ਰਿਹਾ ਜੇ ਤੇ ਬੱਚੇ ਜਾ। ਉਹ ਗੱਲ ਵੱਖਰੀ ਕਿ ਪਾਣੀ ਉੱਪਰੋਂ ਮੀਂਹ ਦਾ ਪੈ ਰਿਹਾ।
ਫਰਸ਼ ਬੱਚੇ ਪਾਣੀ।
ਇਹਨੂੰ ਨਹਾਉਣ ਦਾ ਸ਼ੌਂਕ ਹੈ, ਸਿਆਲ 'ਚ ਵੀ ਮਹੀਨੇ 'ਚ ਦੋ ਵਾਰੀ ਨਹਾ ਹੀ ਲੈਂਦਾ।
ਆਹ ਐਕਸਰਸਾਈਜ਼ ਜ਼ਰੂਰੀ ਹੈ।
ਨਹੀਂ।
ਫੜ ਕਰ ਲਾ। ਇਹ ਭਲਵਾਨ ਹੈ ਜੀ, ਭਲਵਾਨ ਸਾਡਾ। ਭਲਵਾਨ ਜੀ ਥੱਲੇ ਆ ਜਾਓ, ਡਿੱਗਣਾ ਪਿਓ ਕਿਤੇ।
ਨਜ਼ਾਰੇ
ਨਜ਼ਾਰੇ ਨਜ਼ਾਰੇ ਨਜ਼ਾਰੇ।
ਨਹੀਂ ਜਾਣਾ, ਓਕੇ? ਪਹਿਲੀ ਵਾਰ ਬਾਹਰ ਆਣ ਕੇ ਬੈਠੇ ਆਪਾਂ, ਠੀਕ ਹੈ ਨਾ?
ਅੱਛਾ, ਪਹਿਲੀ ਵਾਰੀ ਆਏ ਆਪਾਂ ਬਾਹਰ।
ਆਹੋ, ਪਹਿਲੀ ਵਾਰੀ ਬਾਹਰ ਤੇ ਕਈ ਵਾਰੀ ਆ।
ਇਹ ਵੀ ਥਾਰ ਆ ਬਾਬਾ ਜੀ, ਥਾਰ ਆ।
ਅਰੇ ਬਾਬਾ, ਅਰੇ ਬਾਬਾ ਰੇ।
ਹੋਰ ਬਜ਼ੁਰਗੋ ਕੀ ਹਾਲ ਆ?
ਚੰਗਾ ਜੀ, ਤੁਸੀਂ ਸੁਣਾਓ?
ਬਸ ਵਧੀਆ ਵਧੀਆ।
ਮੈਂ ਲੈਂਡੀਆਂ।
ਮੈਂ ਵੀਡੀਓ ਬਣਾਈ ਨੇ ਮਾੜੀ ਮੋਟੀ।
ਨਹੀਂ ਜਾਣਾ, ਲੇਕਿਨ ਮੈਂ ਆ ਜਾਊਂਗੀ।
ਕਿਉਂ? ਆਹ ਵੇਖੋ, ਇੱਕ ਮਿੰਟ, ਇੱਕ ਮਿੰਟ, ਆਹ ਕੀ ਆ? ਤਿਤਲੀ। ਵਾਹ ਵਾਹ,
ਕਿੱਥੇ ਆ?
ਆਹ ਵੇ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ। ਲੈ ਉਹਨੂੰ ਤੂੰ ਫੜ ਲੇਗਾ ਦੱਸ?
ਆਹੋ।
ਚੱਲ ਫੜ ਕੇ ਵਿਖਾ।
ਹਲੋ ਹਲੋ ਹਲੋ, ਫੜ ਲਿਆ।
ਓਏ ਤਿਤਲੀ ਥੋੜਾ ਵਾ, ਤਿਤਲੀ ਉਡਾਤੀ ਤੂੰ।
ਹਾਂਜੀ, ਇਹ ਤੇ ਮਾਈ ਬੁੱਢੀ, ਇਹ ਮਾਈ ਬੁੱਢੀ ਆ।
ਮੈਂ ਵੱਡੀ ਆ।
ਓਏ ਆ ਕਿੰਨੇ ਚਾਹੁੰਦਾ।
ਤੂੰ ਕੰਡੇ ਨਾ ਮਰਵਾ ਲਈ ਭਰਾਵਾ।
ਨਹੀਂ ਨਹੀਂ ਫੋਨ।
ਇਹਨੂੰ ਮਾਈ ਬੁੱਢੀ ਨਹੀਂ ਕਹਿੰਦੇ, ਇਹਨੂੰ ਮਾਈ ਬੁੱਢੀ ਦੇ ਵਾਲ ਕਹਿੰਦੇ ਆ।
ਸੱਚੀ?
ਹੂੰ।
ਕਿੱਦਾਂ?
ਕਿੱਦਾਂ ਕੀ ਮੈਨੂੰ ਪਤਾ ਕਿੱਦਾਂ ਨਾਂ ਰੱਖਿਆ ਇਹਦਾ ਤੇ ਕਿਸੇ ਨੇ ਤੇਰੇ ਵਰਗੇ ਨੇ।
ਲੈ, ਮਾਈ ਬੁੱਢੀ।
ਉਹ ਦੱਸ ਚੈਨਲ ਤੇ
ਹੈਂ?
ਚਲੀਏ।
ਬੁੱਢੀ ਦੇ ਬਾਲ। ਕੌਣ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਫੇਰ ਘੁੰਮਣ ਫਿਰਨ ਆਏ ਪੈਲੀਆਂ 'ਚ। ਮੌਸਮ ਬੜਾ ਵਧੀਆ ਅੱਜ। ਸਾਈਕਲ ਚਲਾ ਰਿਹਾ ਸਾਹਿਬਦੀਪ ਸਿੰਘ। ਮੌਸਮ ਜਿਹੜਾ ਅੱਜ ਨਾ, ਉਹ ਲਓ ਜੀ,
ਡਿੱਗ ਵੀ ਗਿਆ, ਡਿੱਗ ਵੀ ਗਿਆ। ਸੈਂਟ ਮਾਰਨ ਲੱਗਾ ਸੀ।
ਬੱਦਲਵਾਈ ਹੋਈ ਆ ਤੇ ਉਹਦੇ ਕਰਕੇ ਬੜਾ ਵਧੀਆ ਜਿਹਾ ਮੌਸਮ ਲੱਗਦਾ। ਵੈਸੇ ਤੇ ਜ਼ਿਮੀਂਦਾਰਾਂ ਵਾਸਤੇ ਤੇ ਵਿਚਾਰਿਆਂ ਵਾਸਤੇ ਇਹ ਮੌਸਮ ਇਸ ਵੇਲੇ ਸਹੀ ਨਹੀਂ, ਕਿਉਂਕਿ ਕਣਕਾਂ ਕੁਝ ਤਾਂ ਵੱਢੀਆਂ ਗਈਆਂ, ਕੁਝ ਵੱਢਣ ਵਾਲੀਆਂ ਨੇ ਤੇ ਧੁੱਪ ਚਾਹੀਦੀ ਜ਼ਰੂਰੀ। ਆਹ ਵੇਖੋ, ਆਹ ਪੈਲੀ ਦੇ ਵਿੱਚ ਇੱਕ ਰਾਹ ਬਣਾਇਆ ਨੇ। ਇਹ ਜੇ ਨਾੜ ਦਾ ਛਿੱਟਾ ਵੱਜ ਗਿਆ ਨਾ, ਤੇ ਨਾਲ ਹੀ ਪੈਂਚਰ ਹੋ ਜਾਣਾ। ਸੋ ਆਹ ਵੇਖੋ ਤੁਸੀਂ ਮਾਹੌਲ ਚਾਲ ਸਾਡੇ ਵੈਸੇ। ਆਹ ਨਾੜ ਵੱਜ ਜਾਂਦਾ ਹੁੰਦਾ ਵਾ।
ਕਿਹੜਾ?
ਆਹ ਜਿਹੜਾ ਥੱਲੇ ਨਾੜ ਆ।
ਤੇਰੇ ਨਾਲ।
ਇਹ ਤਾਂ ਚੱਪਲਾਂ ਹੀ ਖੁੱਭ ਜਾਂਦਾ, ਜੁੱਤੀਆਂ ਹੀ ਖੁੱਭ ਜਾਂਦਾ ਹੁੰਦਾ। ਸ਼ਬਦਜੀਤ ਸਿੰਘ ਕਹਿੰਦਾ ਸੀ ਕਿ ਘੁੰਮਣ ਫਿਰਨ ਜਾਣਾ ਬਾਹਰ, ਤੇ ਮੈਂ ਕਿਹਾ ਚਲੋ ਘੁੰਮ ਫਿਰ ਆਉਂਦੇ ਹਾਂ। ਤੁਸੀਂ ਮਾਹੌਲ ਵੇਖੋ।
ਬਾਬਾ ਜੀ, ਛੱਲੀਆਂ। ਛੱਲੀਆਂ ਬਾਬਾ।
ਛੱਲੀਆਂ ਥੋੜ੍ਹਾ ਲੱਗੀਆਂ ਜੇ ਨਾ, ਉਹ ਲੱਗਣ ਦੀਆਂ ਛੱਲੀਆਂ ਜੇ, ਪਰ ਨਿੱਕੀਆਂ ਨਿੱਕੀਆਂ ਲੱਗਣ ਦੀਆਂ। ਆਹ ਨਿੱਕੀਆਂ ਨਿੱਕੀਆਂ ਛੱਲੀਆਂ ਆ, ਵੱਡੀਆਂ ਹੋਣਗੀਆਂ ਜੇ।
ਫੇਰ ਤੋੜ ਕੇ ਲੈ ਕੇ ਜਾਣੀ ਆ।
ਕੀ ਆ, ਮੀਂਹ ਆਉਣ ਲੱਗ ਪਿਆ? ਚਲੋ ਕੋਈ ਗੱਲ ਨੀ, ਤੂੰ ਪਰੇ ਕਰ ਲੈ ਸਾਈਕਲ, ਮੇਰੇ ਵਿੱਚ ਨਾ ਮਾਰ। ਕੀ ਹੋ ਰਿਹਾ ਸ਼ਬਦ?
ਹੈਂ?
ਕੀ ਹੋ ਰਿਹਾ? ਕੀ ਲੱਭਣ ਡਿਆ ਤੂੰ? ਕਿਉਂ ਤੋੜਦਾ ਵਾ?
ਹੋਲੀ ਹੈ।
ਇਹਦੀ ਹੋਲੀ ਆਈ ਜੇ। ਹਰਿਆਲੀ। ਕੀ ਆ? ਬੱਚਿਆਂ ਨੂੰ ਇਹੋ ਜਿਹਾ ਮਾਹੌਲ ਮਿਲੇ ਤੇ ਦੇਖੋ, ਮੋਬਾਈਲਾਂ ਦੇ ਵਿੱਚ ਵੀ ਜਦੋਂ ਬੱਚਿਆਂ ਨੇ ਘਰੇ ਵੜਨਾ ਹੀ ਆ, ਤੇ ਆਹ ਚੀਜ਼ਾਂ ਜਿਹੜਾ ਆਹ ਵਿਕਾਸ ਜਿਹੜਾ ਬੱਚਿਆਂ ਦਾ ਮੋਬਾਈਲਾਂ 'ਚ ਵੜ ਕੇ ਨਹੀਂ ਹੋਣਾ, ਗੇਮਾਂ ਖੇਡ ਕੇ ਨਹੀਂ, ਇਸ ਤਰ੍ਹਾਂ ਬਾਹਰ ਘੁੰਮ ਫਿਰ ਕੇ ਹੋਣਾ। ਸੋ ਇਸ ਕਰਕੇ ਮੈਂ ਸੋਚਿਆ ਅੱਜ ਛੁੱਟੀ ਵਾਲਾ ਦਿਨ, ਲਾਸਟ ਸ਼ਨੀਵਾਰ ਦੀ ਛੁੱਟੀ ਸਾਨੂੰ, ਤੇ ਬੱਚਿਆਂ ਨੂੰ ਘੁਮਾ ਫਿਰਾ ਲਈਏ। ਇੱਧਰ ਜਿਹੜਾ ਉਹਨਾਂ ਨੇ ਚਾਰ ਪਾਇਆ ਗਾਵਾਂ ਵਾਸਤੇ, ਅੱਗੇ ਵੀ ਤੁਹਾਨੂੰ ਦਿਖਾਇਆ ਸੀ ਇੱਕ ਵਾਰੀ। ਹਾਂਜੀ।
ਮੇਰੇ ਨੂੰ ਕੋਈ ਸੰਦ ਨਾ ਮਾਰ।
ਇਹ ਵੀਰੇ, ਤੇਰੇ ਕੰਨਾਂ ਤੇ ਵੱਜ ਜਾਣੀ ਆ। ਨਾ ਕਰ ਪੁੱਤ, ਕੀ ਕਰਦਾ ਤੂੰ? ਆ ਛਾਲ ਮਾਰ ਦੇ। ਇਹਨੂੰ ਆਪਾਂ ਕੁਦਰਤ ਕਹਿੰਦੇ ਆ ਨਾ, ਵੀ ਕੁਦਰਤ ਆ ਇਹ। ਦੇਖੋ, ਕੋਈ ਰੌਲਾ ਨਹੀਂ, ਪੰਛੀਆਂ ਦੀਆਂ ਆਵਾਜ਼ਾਂ ਸੁਣ ਰਹੀਆਂ ਨੇ, ਇਹ ਕੁਦਰਤ ਆ, ਹੈ ਨਾ? ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਮੌਸਮ ਵਧੀਆ। ਜ਼ਿਮੀਂਦਾਰਾਂ ਵਾਸਤੇ ਜਿਹੜਾ ਥੋੜ੍ਹਾ ਜਿਹਾ ਮੌਸਮ ਇਹ ਠੀਕ ਨਹੀਂ ਗਾ, ਕਿਉਂਕਿ ਜਿਨ੍ਹਾਂ ਨੇ ਅਜੇ ਕਣਕਾਂ ਵੱਢਣੀਆਂ, ਉਹ ਕਣਕਾਂ ਜਿਹੜੀਆਂ ਆਹ ਵੇਖੋ ਵੱਢਣ ਵਾਲੀ ਪਈ ਤੇ ਉੱਤੋਂ ਮੀਂਹ ਪੈ ਰਿਹਾ ਨਾ। ਕੁੱਤਾ ਈ ਅੱਗੇ।
ਤੇਰੀ ਬਾਤ ਤਾਂ।
ਬੱਚੇ ਥੋੜਾ ਇੱਧਰ ਮਾਰੇ ਨਾ। ਨਹੀਂ,
ਓਹੋ ਹੋ ਹੋ, ਕੁੱਤਿਆਂ ਨੂੰ ਵਿਚਾਰਿਆਂ ਨੂੰ ਵਕਤ ਪੈ ਗਿਆ ਵੀ ਕਿੱਧਰ ਆ ਗਏ ਆ ਇਹ। ਕਤੂਰਾ ਮੈਂ ਕਰਨਾ ਕਤੂਰੇ ਨੂੰ। I don't like ਕੁੱਤੇ।
ਕੁੱਤੇ ਨੀ, ਕਤੂਰੇ। ਪਾਪਾ ਆ ਜਾਓ।
ਕਤੂਰੇ ਨੇ ਕੁੱਤਾ ਬਣਨਾ ਵੱਡਾ ਹੋ ਕੇ। ਇਹ ਆ ਜੀ ਗੈਸਟ
ਇੱਥੇ ਬਹਿ ਜਾ ਪਾਪਾ, ਵੀਰੇ ਬਹਿ ਜਾ।
ਹਾਊਸ, ਤੇ ਇਹਨੂੰ ਗੈਸਟ ਹਾਊਸ ਕਹਿ ਸਕਦੇ ਆ ਨਾ।
ਨਾ ਇਹ ਸਵੇਰੇ
ਨਾਲੇ ਹਾਊਸ ਹੈ ਇਹਨਾਂ ਦਾ, ਨਾਲੇ ਮੋਟਰ ਹੈ। ਇੱਥੇ ਬਹਿ ਕੇ ਗੱਪਾਂ ਸ਼ੱਪਾਂ ਵੱਜਦੀਆਂ ਵਾ
ਇਹ ਜਾਮੂ
ਓਏ ਇੱਧਰ ਵੇਖੋ, ਬੱਲੇ ਬੱਲੇ ਹੋ ਗਈ,
ਤੇ ਪ੍ਰਸ਼ਾਦੇ ਵੀ ਛਕਦੇ ਨੇ ਤੇ ਕਈ ਵਾਰੀ ਪਾਰਟੀਆਂ ਸ਼ਾਰਟੀਆਂ ਵੀ ਕਰ ਲੈਂਦੇ ਨੇ।
ਬੱਲੇ ਬੱਲੇ।
ਤੇ ਆਹ ਬਹੁਤ ਵਧੀਆ ਚਬੱਚਾ, ਇਹ ਤੁਹਾਨੂੰ ਇੱਕ ਵੀਡੀਓ 'ਚ ਪਹਿਲਾਂ ਵੀ ਵਿਖਾਇਆ ਸੀ ਚਬੱਚਾ।
ਚਾਹ ਦੇ ਵਿੱਚ ਬੱਚਾ
ਤੇ ਇਹ ਚਬੱਚੇ ਦੇ ਵਿੱਚ ਜਦੋਂ ਭਰਿਆ ਹੁੰਦਾ ਤੇ ਨਹਾਉਣ ਦਾ ਆਨੰਦ ਆ ਜਾਂਦਾ। ਸ਼ਬਦ ਵੀ ਨਹਾ ਰਿਹਾ ਜੇ ਤੇ ਬੱਚੇ 'ਚ। ਉਹ ਗੱਲ ਵੱਖਰੀ ਕਿ ਪਾਣੀ ਉੱਪਰੋਂ ਮੀਂਹ ਦਾ ਪੈ ਰਿਹਾ, ਮੀਂਹ ਦੇ ਪਾਣੀ ਨਾਲ ਨਹਾ ਰਿਹਾ ਸ਼ਬਦਦੀਪ ਸਿੰਘ।
ਫਰਸ਼ ਬੱਚੇ ਪਾਣੀ
ਆਹੋ,
ਐਡੀ ਇਹ ਉਹ ਫੇਰ ਨਹਾਉਣ ਚੱਲ ਗਿਆ, ਵਾਰ-ਵਾਰ ਨਹਾਏਗਾ ਬਿਮਾਰ ਹੋਏ ਨਹੀਂ।
ਫੇਰ ਬਾਹਰ ਆ ਗਿਆ।
ਹਾਂ, ਬਿਮਾਰ ਨਾ ਜੀ ਕਿਤੇ ਨਹਾ ਨਹਾ ਕੇ, ਠੀਕ ਹੈ।
ਇਹਨੇ ਪਾਣੀ ਗੰਦਾ ਕਰਦਾ ਨਾ ਚੱਪਲਾਂ ਮਾਰ ਕੇ।
ਬੱਚੇ ਤੇ ਪਾਣੀ ਹੈਗਾ ਨਹੀਂ ਆ। ਸ਼ਬਦ ਮੀਂਹ ਬਹੁਤ ਪੈ ਰਿਹਾ ਪਿਆ ਤਾਂ ਆਪਾਂ ਹੁਣ ਗਿੱਲੇ ਹੋਵਾਂਗੇ, ਇੱਥੇ ਕਿਸੇ ਜਾ ਨਹੀਂ ਸਕਦੇ ਪਾਸੇ।
ਚੱਲੀਏ ਕੋਈ ਨਾ
ਇਹਦੇ ਥੱਲੇ ਨਾ ਵੜ ਜਾਈਏ।
ਇੱਧਰ ਆ ਜਾ।
ਇਹਨੂੰ ਨਹਾਉਣ ਦਾ ਸ਼ੌਂਕ ਹੈ, ਸਿਆਲ 'ਚ ਵੀ ਮਹੀਨੇ 'ਚ ਦੋ ਵਾਰੀ ਨਹਾ ਹੀ ਲੈਂਦਾ।
ਨਹੀਂ, ਸਾਲ ਚ ਦੋ ਵਾਰੀ ਨਹਾਈ।
ਮੇਰਾ ਤੇ ਸਾਲ 'ਚ ਇੱਕ ਵਾਰ ਹੀ ਹੁੰਦਾ।
ਸ਼ਬਦ ਨਹਾ ਆਇਆ ਜੀ। ਕੀ ਕਰਨ ਆ ਤੂੰ?
ਮਿੱਟੀ ਖਵਾ ਲਈ।
ਇੱਧਰ ਆਓ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਗੀ।
ਠੀਕ ਹੈ ਜੀ।
ਕੋਈ ਵੀ ਸੱਪ ਨਹੀਂ ਹੁੰਦੀ।
ਇੱਧਰ ਵੇਖੋ, ਇੱਧਰ ਆਓ,
ਹਾਂਜੀ ਹਾਂਜੀ, ਆ ਕੁਝ ਵਿਖਾ ਰਿਹਾ ਸ਼ਬਦ, ਵੇਖ ਲਈਏ।
ਬੱਚਾ ਛੋਟਾ ਛੋਟਾ ਜਿਹਾ,
ਹਾਂਜੀ
ਇੱਧਰ ਵੇਖੋ,
ਹਾਂ,
ਛੋਟਾ ਜਿਹਾ ਬੱਚਾ, ਛੋਟੇ ਨਿਆਣੇ ਦੇ ਪਾਣੀ ਵੜੀ ਦਾ ਏ ਗੰਦਾ ਪਾਣੀ ਹੈ।
ਆ ਵੇਖੋ।
ਇਹ 'ਚ ਨਹਾਉਣਾ ਤੂੰ?
No no,
ਹਾਂ।
ਇਹ ਜੀ ਹੋ ਜਾਂਦਾ।
ये गंजा है।
ਮੇਰਾ ਦਿਲ ਮੰਜੀ ਦੇ
हम तो बस जहाँ से शहंशाह की फीलिंग लेंगे।
ਦਿੱਲੀ ਵੱਜ ਗਈ।
शहंशाह,
ਸੋ ਇੱਥੇ ਆ ਕਾਹਦਾ ਬੂਟਾ ਭਲਾ ਇਹ?
ਨਿੰਬੂ
शहंशाह हूँ हम।
ਨਿੰਬੂਆਂ ਦਾ ਬੂਟਾ।
हैं?
ਓ ਭਾਈ
अरे भाई भाई भाई, let's go, let's go, let's go, let's go.
ਤਾਰ ਵੀ ਉੱਤੇ
एक्सरसाइज जरूर
ਹੋਰ ਗੱਲ।
ਹੋ ਗਿਆ ਜੋ ਕੰਮ ਲੱਗਦਾ
ਇਹ ਭਲਵਾਨ ਹੈ ਜੀ, ਭਲਵਾਨ ਸਾਡਾ।
ਹੋ ਗਿਆ।
ਭਲਵਾਨ ਜੀ ਥੱਲੇ ਆ ਜਾਓ, ਡਿੱਗਣਾ ਪਿਓ ਕਿਤੇ।
ऐसे चमकाते रहे, देखते नहीं है, चुप जाने आ।
ਜਾਨਵਰ ਨਹੀਂ ਤੂੰ ਕਿਤੇ ਇਨਸਾਨ ਨਾ ਬਣ।
रुक जाती नहीं मैं तो।
ਆਹ ਗੱਲ ਗੁਰਦੁਆਰਾ ਦਿਖਦਾ ਗੁਰਦੁਆਰਾ।
आ गया मजा।
ਬੱਲੇ ਓ ਬੱਲੇ
हेलो।
ਪਹਿਲਾਂ ਮੈਂ
ਬੱਲੇ, ਇੱਧਰ ਦੇਖ।
ਮੇਰੀ ਵੀ ਆ ਰਹੀ ਹੈ।
ਹਾਂ, ਬੋਲ। ਕੀ ਬੋਲ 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 ਨਾ।
2 ਮਿੰਟ ਹਾਂ, ਇੱਧਰ ਦੇਖੀ ਫੇਰ ਹੀ।
ਰੁਕ ਜਾ।
ਫੇਰ ਉਦਾਂ ਹੀ ਇੱਧਰ ਦੇਖੀ।
ਕੀ
ਨਜ਼ਾਰੇ ਨਜ਼ਾਰੇ ਨਜ਼ਾਰੇ, ਮੰਜੇ ਤੇ ਬੈਠੇ ਅਸੀਂ ਸਾਰੇ।
ਕੀ ਬੋਲਾ? ਮੈਂ ਚੱਲ, ਮੈਂ ਚੱਲ।
ਬੱਲੇ, ਉਹ ਚੰਮ ਚੜੇਗਾ।
ਸਭ ਦੇ ਸ਼ਬਦ ਡਿੱਗਣਾ ਭਾਈ ਪੁੱਤ।
ਓਏ,
ਪਾਪਾ ਜੀ, ਹਜੇ ਨਹੀਂ ਜਾਣਾ, ਓਕੇ?
ਹਾਂ,
ਪਹਿਲੀ ਵਾਰ ਬਾਹਰ ਆਣ ਕੇ ਬੈਠੇ ਆਪਾਂ, ਠੀਕ ਹੈ ਨਾ?
ਅੱਛਾ, ਪਹਿਲੀ ਵਾਰੀ ਆਏ ਆਪਾਂ ਬਾਹਰ।
ਆਹੋ, ਪਹਿਲੀ ਵਾਰੀ ਬਾਹਰ ਤੇ ਕਈ ਵਾਰੀ ਆ,
ਇਹ ਵੀ ਥਾਰ ਆ ਬਾਬਾ ਜੀ, ਥਾਰ ਆ ਇਹ ਵੀ। ਆ ਵੇਖ ਲਓ, ਥਾਰ ਇਦਾਂ ਨਹੀਂ ਕਰ ਸਕਦੀ ਜਿੱਦਾਂ ਮੈਂ ਸਾਈਕਲ ਕਰ ਸਕਦਾ।
ਪਰ ਬੈਠੇ ਪਹਿਲੀ ਵਾਰ ਆ।
ਓਏ ਯਾਰ ਕੇ ਵੜੇ ਥਾਰ ਨੂੰ।
ਨੱਚੇ
ਕਰਨ ਕੀ ਦਿਆਂ ਤੂੰ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਅਜੇ ਤੱਕ।
ਮੈਂ ਥਾਰ ਨੂੰ ਵੇਚ ਲਾਉਣ ਡਿਆ ਵਾਂ।
ਨੱਚੇ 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 ਨੱਦੀ ਆਈ ਆ।
ਇਹ ਥਾਰ ਨਹੀਂ ਇਦਾਂ ਕਰ ਸਕਦੀ, ਮੈਂ ਸਾਈਕਲ ਕਰ ਸਕਦਾ।
ਅਰੇ ਬਾਬਾ ਰੇ ਬਾਬਾ, ਅਰੇ ਬਾਬਾ, ਅਰੇ ਬਾਬਾ ਰੇ।
ਹਾਂ।
ਠੀਕ ਹੈ।
ਕੌਣ ਹੈ ਤੂੰ? ਕਿਉਂ ਆ?
ਆ ਅਰੇ ਭਾਈ ਭਾਈ ਆ ਬਾਬਾ, ਮੇਰੇ ਨੀਵੀਂ ਸਿਰ ਤੇ ਲਿਆ ਕੇ ਮਾਰ।
ਬੰਦ ਕਰੋ।
ਓਏ
ਦੋਵਾਂ ਦੇ ਕੋਤੇ ਦੀ ਪੋਣੀ ਆ ਤਾਂ ਲੰਮੇ ਪੈ ਗਏ।
ਪੈਨੇ ਪੈਨੇ ਆ,
ਜਲਦੀ ਆ। ਪਹਿਲੀ ਵਾਰ ਬਾਹਰ ਆਣ ਕੇ ਲੰਮੇ ਪਏ ਨੇ।
ਪਹਿਲੀ ਵਾਰੀ ਬਾਹਰ ਆਣਗੇ। ਕਿਉਂ, ਪਹਿਲਾਂ ਕਦੇ ਬਾਹਰ ਨਹੀਂ ਆਇਆ ਤੂੰ? ਦੱਸ ਤੇ ਭੋਰੇ 'ਚ ਬੈਠਾ ਤਪੱਸੇ ਤੇ ਬੈਠਾ 25 ਸਾਲ ਲਈ।
ਬਾਹਰ ਤਾਂ ਵਾਰੀ ਬਾਹਰ। ਨਹੀਂ ਨਹੀਂ, ਬਾਹਰ ਤਾਂ ਬੜੀ ਵਾਰ ਆਇਆ, ਪਰ ਬੈਠੇ ਨਹੀਂ ਨਾ ਕਦੀ।
ਹਾਂ, ਅੱਛਾ, ਹੁਣ ਬਹਿ ਜਾ। ਗੱਲੋਂ ਲੜੀ ਜਾਂਦੇ ਦੇਖਦੀ ਆ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ।
Bye bye.
Tata.